ਤਸਵੀਰਾਂ ਦਿਖਾ ਰਹੇ ਹਾਂ ਤੁਹਾਨੂੰ ਜਲਾਲਾਬਾਦ ਮੁਕਤਸਰ ਰੋਡ ਦੀਆਂ, ਜਿੱਥੇ ਹੁਣੇ-ਹੁਣੇ ਹੀ ਜਿਹੜਾ ਥੋੜਾ ਸਮਾਂ ਪਹਿਲਾਂ ਜਿਹੜਾ ਦੋ ਅ, ਕਾਰਾਂ ਦੇ ਵਿੱਚ ਜਿਹੜਾ ਭਿਆਨਕ ਹਾਦਸਾ ਵਾਪਰਿਆ। ਹਾਦਸੇ ਦੀਆਂ ਤਸਵੀਰਾਂ ਤੁਹਾਨੂੰ ਅਸੀਂ ਲਾਈਵ ਦਿਖਾ ਰਹੇ ਹਾਂ Azz News twenty four ਤੇ, ਜਿੱਥੇ ਇੱਕ ਆ ਜਿਹੜੀ ਰਿਟਜ ਕਾਰ ਹੈ, ਇਹ ਜਲਾਲਾਬਾਦ ਵਾਲੀ ਸਾਈਡ ਤੋਂ ਜਿਹੜੀ ਅ, ਆ ਰਹੀ ਸੀ, ਪਿੰਡ ਘਾਂਗਾ ਦੀ ਦੱਸੀ ਜਾ ਰਹੀ ਹੈ, ਤੇ ਦੂਜੇ ਪਾਸੇ ਜਿਹੜੀ ਆਲਟੋ ਕਾਰ ਆ, ਉਹ ਜਿਹੜੀ ਅ, ਮੁਕਤਸਰ ਸਾਹਿਬ ਵਾਲੇ ਪਾਸੇ ਤੋਂ ਜਿਹੜੀ ਆ ਰਹੀ ਸੀ। ਤਾਂ ਪੁਲ ਅ, ਫਲਾਈਓਵਰ ਐਂਟਰ ਹੋਣ ਤੋਂ ਪਹਿਲਾਂ ਹੀ ਜਿਹੜਾ ਅ, ਭਿਆਨਕ ਸੜਕ ਹਾਦਸਾ ਜਿਹੜਾ ਵਾਪਰ ਗਿਆ। ਤਾਂ ਇਸ ਆਲਟੋ ਕਾਰ ਦੇ ਜਿਹੜੇ ਅ, ਮਾਲਕ ਨੇ, ਜਿਹੜੇ ਗੱਡੀ ਦੇ ਵਿੱਚ ਸਵਾਰ ਸੀ, ਤਾਂ ਉਹ ਵੀ ਇੱਥੇ ਮੌਜੂਦ ਹੈਗੇ ਨੇ। ਇੱਕ ਨੂੰ ਕਹਿੰਦੇ ਨੇ ਸੱਟ ਵੀ ਜਿਹੜੀ ਲੱਗੀ ਹੈ ਦੱਸੀ ਜਾ ਰਹੀ ਹੈ। ਤਾਂ ਤਸਵੀਰਾਂ ਦਿਖਾ ਰਹੇ ਹਾਂ ਤੁਹਾਨੂੰ ਪਹਿਲਾਂ ਚੰਗੀ ਤਰ੍ਹਾਂ ਜਿਹੜੀਆਂ ਦੋਨੋਂ ਅ, ਗੱਡੀਆਂ ਜਿਹੜੀਆਂ ਦੇਖ ਸਕਦੇ ਹੋ। ਇੱਕ ਆਲਟੋ ਦਾ ਨੰਬਰ ਹੈ ਪੀ ਬੀ ਬਾਈ ਐਲ ਅਠਾਨਵੇਂ ਉਣਹੱਤਰ, ਤਾਂ ਦੂਜੇ ਪਾਸੇ ਜਿਹੜੀ ਰਿਟੇਜ ਕਾਰ ਆ, ਆਮੋ ਸਾਹਮਣੇ ਜਿਹੜੀ ਇਹਨਾਂ ਦੀ ਟੱਕਰ ਹੋਈ ਹੈ, ਜਿਸ ਤੋਂ ਬਾਅਦ ਦੇ ਵਿੱਚ ਅ, ਪੁਲਿਸ ਪ੍ਰਸ਼ਾਸਨ ਵੀ ਜਿਹੜਾ ਮੌਕੇ ਤੇ ਪਹੁੰਚ ਚੁੱਕਿਆ। ਤਾਂ ਗੱਲਬਾਤ ਕਰਦੇ ਆ ਜੀ। ਬਾਈ ਜੀ, ਆਹ ਗੱਲ ਕਰੋ।
ਹਾਂਜੀ, ਕਿਹੜੇ?
ਕਰੋ ਕਰੋ ਗੱਲ। ਬਾਈ ਜੀ, ਕੀ ਨਾਮ ਹੈ?
ਮੇਰਾ ਰਜੀਵ ਬਜਾਜ ਜੀ।
ਕੀ ਇਹ ਹਾਦਸਾ ਵਾਪਰਿਆ ਕਿਵੇਂ ਆ?
ਸਰ, ਅਸੀਂ ਮੁਕਤਸਰ ਤੋਂ ਆ ਰਹੇ ਹਾਂ, ਦੋਸਤ ਮੇਰਾ ਡਰਾਈਵ ਕਰ ਰਿਹਾ ਸੀ, ਮੁਕਤਸਰ ਤੋਂ ਆ ਰਹੇ ਹਾਂ ਅਸੀਂ। ਇਹ ਭਾਈ ਸਾਹਿਬ ਇਧਰੋਂ ਆ ਰਹੇ ਰੋਂਗ ਸਾਈਡ, ਡਰਿੰਕ ਕੀਤੀ ਸੀ ਇਹਨਾਂ ਦੇ, ਤੇ ਅਸੀਂ ਤਾਂ ਬਚਾਉਣ ਦੀ ਬੜੀ ਕੋਸ਼ਿਸ਼ ਕਰੀ, ਗੱਡੀ ਘੁਮਾਈ ਘੁਮਾਈ, ਪਰ ਉਹਨਾਂ ਨੇ ਰੋਂਗ ਸਾਈਡ ਲੈ ਕੇ ਸਿੱਧੀ ਵਿੱਚ ਗੱਡੀ ਮਾਰੀ ਤੇ ਬ੍ਰੇਕ ਵੀ ਲਗਾ ਲਈ ਜੀ ਸਿੱਧੀ ਵਿੱਚ।
ਤੁਸੀਂ ਕਿੰਨੇ ਜਾਣੇ ਸੀ ਕਾਰ 'ਚ ਸਵਾਰ?
ਅਸੀਂ ਦੋ ਜਣੇ ਸੀ ਜੀ, ਇਹ ਇਕੱਲਾ ਹੀ ਸੀ।
ਤੇ ਇਹ ਜਿਨ੍ਹਾਂ ਨੇ ਸਾਹਮਣੇ ਇਕੱਲਾ ਸੀ, ਕੋਈ ਪਛਾਣ ਆਈ ਇਹਨਾਂ ਦੀ?
ਇਹਦੇ ਕਾਂਗੇ ਦੇ ਦੱਸ ਰਹੇ ਜੀ ਇਹ।
ਕ- ਕਿੰਨਾ ਕੁ ਨੁਕਸਾਨ ਹੋਇਆ ਗੱਡੀ ਦੀ ਜੇਕਰ ਗੱਲ ਕਰੀਏ ਤਾਂ?
ਨੁਕਸਾਨ ਤੁਹਾਡੇ ਸਾਹਮਣੇ ਸਰ, ਦੇਖ ਲਓ ਹੁਣ ਸਾਰੀ ਗੱਡੀ ਖਤਮ, ਅੱਗੋਂ ਗੱਡੀ ਸਾਰੀ ਖਤਮ ਹੋ ਗਈ ਹੈ।
ਤੇ ਹੋਰ ਕੋਈ ਅਹ, ਜਾਨੀ ਨੁਕ- ਨੁਕਸਾਨ ਤੋਂ ਬਚਾ?
ਹਾਂ, ਬੱਚੇ ਬਾਕੀ ਉਹਦੇ ਸੱਟ ਲੱਗੀ ਛਾਤੀ ਦੇ, ਹਸਪੀਟਲ ਗਏ ਨੇ ਭਾਈ ਸਾਹਿਬ ਜੁੱਦੇ।
ਕਿੰਨੀ ਕੁ ਸੱਟ ਲੱਗੀ ਹੈ?
ਉਹਨਾਂ ਛਾਤੀ ਦੇ ਕਹਿੰਦੇ ਪੇਨ ਹੋ ਰਹੀ ਹੈ।
ਤੇ ਜਿਹੜੀ ਇਹ ਰਿਟੇਜ ਕਾਰ ਦੇ ਮਾਲਕ ਦੇ ਵੀ ਕੋਈ ਸੱਟ ਲੱਗੀ ਹੈ?
ਇਹ ਤਾਂ ਸਰ ਬਿਲਕੁਲ ਸਹੀ ਉਤਰੇ ਨੇ ਬਿਲਕੁਲ।
ਇਹ ਕਿੱਥੇ ਨੇ ਹੁਣ?
ਇਹ ਸਰ ਪਤਾ ਨਹੀਂ ਉਵੇਂ ਬਾਈਕ ਤੇ ਬਹਿ ਕੇ ਕਿਸੇ ਚਲੇ ਗਏ ਸਰ।
ਪੁਲਿਸ ਪ੍ਰਸ਼ਾਸਨ ਨੂੰ ਤੁਸੀਂ ਜਾਣਕਾਰੀ ਦਿੱਤੀ ਹੈ?
ਹਾਂਜੀ ਹਾਂਜੀ।
ਤਾਂ ਬਿਲਕੁਲ ਜਿਹੜੀਆਂ ਤਸਵੀਰਾਂ ਤੁਹਾਨੂੰ ਅਸੀਂ ਦਿਖਾ ਰਹੇ ਹਾਂ ਜਲਾਲਾਬਾਦ ਮੁਕਤਸਰ ਅ, ਰੋਡ ਦੀਆਂ ਫਲਾਈਓਵਰ ਦੇ ਨਜ਼ਦੀਕ। ਪਹਿਲਾਂ ਵੀ ਜਿਹੜੇ ਬੜੇ ਹਾਦਸੇ ਹੁੰਦੇ ਆ ਇਸ ਫਲਾਈਓਵਰ ਦੇ ਅ, ਜਾਂ ਸ਼ੁਰੂ ਹੋਣ ਤੋਂ ਪਹਿਲਾਂ ਜਾਂ ਐਂਡ ਤੇ, ਤਾਂ ਬਹੁਤ ਸਾਰੇ ਪਹਿਲਾਂ ਵੀ ਹਾਦਸੇ ਹੋਏ ਆ, ਜਿਨ੍ਹਾਂ ਦੇ ਵਿੱਚ ਅ, ਕਈ ਲੋਕਾਂ ਨੂੰ ਜਿਹੜੀ ਆਪਦੀ ਜਾਨ ਤੋਂ ਜਿਹੜਾ ਹੱਥ ਧੋਣਾ ਪਿਆ। ਤਾਂ ਇਸ ਸਮੇਂ ਵੀ ਜਿਹੜਾ ਅ, ਨੁਕਸਾਨ ਤੋਂ ਜਿਹੜਾ ਕਾਫੀ ਜਿਹੜਾ ਬਚਾਅ ਰਹਿ ਗਿਆ। ਫਿਲਹਾਲ ਜੇਕਰ ਗੱਲ ਕਰੀਏ ਤਾਂ ਇਸ ਆਲਟੋ ਕਾਰ ਦੇ ਜਿਹੜਾ ਚਾਲਕ ਸੀਗਾ, ਜਿਹੜਾ ਕਾਰ ਨੂੰ ਚਲਾ ਰਿਹਾ ਸੀ, ਤਾਂ ਉਹਨਾਂ ਦੇ ਜਿਹੜਾ ਸੱਟ ਲੱਗੀ ਆ, ਅ, ਕੋਈ ਖਾਸ ਸੱਟ ਨਹੀਂ ਦੱਸੀ ਜਾ ਰਹੀ, ਪਰ ਥੋੜੀ ਸੱਟ ਜਿਹੜੀ ਦੱਸੀ ਜਾ ਰਹੀ ਆ। ਤਾਂ ਬਿਲਕੁਲ ਜਿਹੜੀ ਪੁਲਿਸ ਪ੍ਰਸ਼ਾਸਨ ਆ, ਉਹ ਵੀ ਮੌਕੇ ਤੇ ਪਹੁੰਚ ਚੁੱਕਿਆ।
ਜੀ ਬਾਈ ਜੀ, ਤੁਸੀਂ ਮੌਕੇ ਤੇ ਪਹੁੰਚੇ ਹੋ, ਐਕਸੀਡੈਂਟ ਹੋਇਆ, ਕੋਈ ਕਾਰਨ ਪਤਾ ਲੱਗਿਆ ਅਜੇ ਤੱਕ?
ਅਸੀਂ ਮੌਕੇ ਤੇ ਪਤਾ ਲੱਗਿਆ ਵੀ ਪੀਸੀਆਰ ਪਾਰਟੀ ਵੀ ਐਕਸੀਡੈਂਟ ਹੋਇਆ ਹੈ। ਅਸੀਂ ਪਹੁੰਚੇ ਹਾਂ, ਜਿਹੜਾ ਇਸ ਟਾਈਮ ਉਹ ਜਿਹੜੇ ਉਹ ਮਾਲਕ ਗੱਡੀਆਂ ਦੇ ਕੋਈ ਵੀ ਨਹੀਂ ਇੱਥੇ ਗਏ ਤੇ ਜਿਹੜਾ ਐਕਸੀਡੈਂਟ ਹੋਇਆ ਓਵਰਟੇਕਿੰਗ ਦੇ ਕਾਰਨ ਹੋਇਆ ਵਾ, ਤੇ ਬਾਕੀ ਪਤਾ ਕਰਕੇ ਦੇਖਦੇ ਆ ਵੀ ਕੀ ਕਿਸ ਕਾਰਨ ਹੋਇਆ।
ਸਰ, ਤੁਹਾਨੂੰ ਕਿਹਨਾਂ ਨੇ ਸੂਚਨਾ ਦਿੱਤੀ ਸੀ?
ਸਾਨੂੰ ਫੋਨ ਆਇਆ ਜੀ, ਥਾਣੇ ਤੋਂ ਫੋਨ ਆਇਆ ਵੀ ਐਕਸੀਡੈਂਟ ਹੋਇਆ।
ਤਾਂ ਬਿਲਕੁਲ ਜਿਹੜਾ ਅ, ਪੁਲਿਸ ਦੇ ਅਧਿਕਾਰੀ ਵੀ ਜਿਹੜੇ ਮੌਕੇ ਤੇ ਪਹੁੰਚ ਚੁੱਕੇ ਨੇ। ਅ, ਕਿਹਾ ਜਾ ਰਿਹਾ ਕਿ ਓਵਰਟੇਕ ਕਰਨ ਦੇ ਨਾਲ ਜਿਹੜਾ ਇਹ ਹਾਦਸਾ ਵਾਪਰਿਆ। ਤਾਂ ਬਿਲਕੁਲ ਜਿਹੜਾ ਜਿਹੜੇ ਵੀ ਲੋਕ ਜਿਹੜੇ ਡਰਾਈਵਿੰਗ ਕਰਦੇ ਆ ਕਾਰਾਂ ਦੇ ਉੱਪਰ, ਤਾਂ ਅ, ਸੋਚ ਸਮਝ ਕੇ ਕਰਿਆ ਕਰੋ, ਕਿਉਂਕਿ ਜਾਨ ਆ ਜਿਹੜੀ ਵਾਰ-ਵਾਰ ਨਹੀਂ ਮਿਲਦੀ। ਤਾਂ ਬਿਲਕੁਲ ਜਿਹੜਾ ਪਹਿਲਾਂ ਵੀ ਬਹੁਤ ਹਾਦਸੇ ਹੋਏ ਆ, ਜਲਾਲਾਬਾਦ ਮੁਕਤਸਰ ਰੋਡ ਦੇ ਉੱਪਰ ਜਿਹੜਾ ਫਲਾਈਓਵਰ ਹੈ, ਤਾਂ ਇਸ ਦੇ ਉੱਪਰ ਪਹਿਲਾਂ ਵੀ ਬੜੇ ਹਾਦਸੇ ਹੋਏ ਆ। ਤਾਂ ਲਾਈਵ ਤਸਵੀਰਾਂ ਸਾਂਝੀਆਂ ਕਰਦੇ ਆ ਰਹੇ ਹਾਂ ਤੁਹਾਡੇ ਨਾਲ ਕਿ ਜ਼ਿਆਦਾ ਅ, ਨੁਕਸਾਨ ਹੈ ਜਿਹੜਾ ਜਾਨੀ ਨੁਕਸਾਨ ਤੋਂ ਜਿਹੜਾ ਬਚਾਅ ਰਹਿ ਗਿਆ, ਪਰ ਜੇਕਰ ਗੱਲ ਕਰੀਏ ਤਾਂ ਕਾਰਾਂ ਬੁਰੇ ਤਰੀਕੇ ਦੇ ਨਾਲ ਜਿਹੜੀਆਂ ਡੈਮੇਜ ਹੋ ਚੁੱਕੀਆਂ ਨੇ। ਦੱਸਿਆ ਜਾ ਰਿਹਾ ਕਿ ਜਿਹੜਾ ਅ, ਰੇਟੇਜ ਕਾਰ ਦੇ ਅ, ਨੂੰ ਜਿਹੜਾ ਚਲਾ ਰਿਹਾ ਸੀ, ਤਾਂ ਉਸ ਦੇ ਵੱਲੋਂ ਜਿਹੜਾ ਕੋਈ ਨਸ਼ਾ ਵੀ ਕੀਤਾ ਗਿਆ ਸੀਗਾ, ਪਰ ਅਜੇ ਤੱਕ ਫਿਲਹਾਲ ਪੁਲਿਸ ਦੇ ਵੱਲੋਂ ਇਹੋ ਜਿਹਾ ਕੋਈ ਬਿਆਨ ਨਹੀਂ ਦਿੱਤਾ ਗਿਆ ਹੈਗਾ। ਤਸਵੀਰਾਂ ਲਾਈਵ ਸਾਂਝੀਆਂ ਕਰਦੇ ਆ ਰਹੇ ਹਾਂ। ਸੋ ਇਹਨੇ ਨਾਲ ਹੀ Azz News ਚੌਵੀ ਤੇ ਜਿਹੜੇ ਜਿਹੜੇ ਜੁੜੇ ਸੀ ਸਭ ਦਾ ਧੰਨਵਾਦ।